ਲੈ ਕੇ ਇੱਕ ਹੋਰ ਬਹੁਤ ਵੱਡਾ ਖੁਲਾਸਾ ਹੋਇਆ। ਹਿਸਾਰ ਦੀ ਰਹਿਣ ਵਾਲੀ ਜੋਤੀ ਮਲਹੋਤਰਾ, ਜਿਹੜੀ ਕਿ ਖੂਫੀਆ, ਯਾਨੀ ਕਿ ਇਹ ਕਹਿ ਲਈਏ ਕਿ ਜਸੂਸੀ ਮਾਮਲੇ ਦੇ ਵਿੱਚ ਗ੍ਰਿਫਤਾਰ ਹੈ, ਉਹਦਾ ਰਿਮਾਂਡ ਜਿਹੜਾ ਲਿਆ ਹੋਇਆ ਆ, ਉਹਨੂੰ ਲੈ ਕੇ ਇੱਕ ਹੋਰ ਵੱਡਾ ਖੁਲਾਸਾ ਹੋਇਆ। ਦਰਅਸਲ ਹਸਨ ਅਲੀ, ਜਿਹੜਾ ਪਾਕਿਸਤਾਨੀ ਖੂਫੀਆ ਏਜੰਸੀ ਦੇ ਵਿੱਚ ਕੰਮ ਕਰਦਾ ਹੈ, ਉਹਦੇ ਨਾਲ ਉਹਦੀ ਚੈਟ ਜਿਹੜੀ ਹੈ ਉਹ ਵਾਇਰਲ ਹੋਈ ਹੈ, ਜਿਸ ਦੇ ਵਿੱਚ ਹਸਨ ਅਲੀ ਕਹਿੰਦਾ ਆ ਕਿ ਮੇਰੀ ਦਿਲ ਤੋਂ ਦੁਆ ਆ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੇ ਮੋਹਰਿਓਂ ਜੋਤੀ ਮਲਹੋਤਰਾ ਕਹਿੰਦੀ ਹੈ ਕਿ ਮੇਰਾ ਵਿਆਹ ਪਾਕਿਸਤਾਨ 'ਚ ਕਰਾ ਦਿਓ, ਮੈਂ ਖੁਸ਼ ਰਹੂੰਗੀ। ਵੈਸੇ ਫਿਲਹਾਲ ਪਿੱਛੇ ਜਿਹੜੀਆਂ ਚੈਟਸ ਜਿਹੜੀਆਂ ਵਾਇਰਲ ਹੋਈਆਂ ਸੀ ਤੇ ਦਾਨਿਸ਼ ਜਿਹੜਾ ਆ ਉੱਥੇ ਦਾ, ਉਸ ਦੇ ਨਾਲ ਇਹਨਾਂ ਦੀਆਂ ਲਿੰਕ ਅਪ ਜਿਹੜੇ ਜੁੜਦੇ ਸੀ ਜੋਤੀ ਮਲਹੋਤਰਾ ਦੇ, ਤਾਂ ਹੁਣ ਜੋਤੀ ਮਲਹੋਤਰਾ ਦੀ ਇਹ ਚੈਟ ਜਿਹੜੀ ਹੈ ਉਹ ਨਵੀਂ ਚੈਟ ਵਾਇਰਲ ਹੋਈ ਹੈ। ਔਰ ਇਸ ਚੈਟ ਤੋਂ ਬਾਅਦ ਜਿਹੜਾ ਆ ਇੱਕ ਹੋਰ ਵੱਡੀ ਅਪਡੇਟ, ਵੱਡਾ ਕਲੂ ਜਿਹੜਾ ਆ ਉਹ ਸਾਹਮਣੇ ਆਇਆ। ਕਹਿੰਦੇ ਨੇ ਕਿ ਜੋਤੀ ਮਲਹੋਤਰਾ ਜਿਹੜਾ ਆ ਅਟੈਕ ਤੋਂ ਪਹਿਲਾਂ, ਯਾਨੀ ਕਿ ਜਿਹੜਾ ਪਹਿਲਗਾਮ ਅਟੈਕ ਹੋਇਆ ਉਸ ਤੋਂ ਪਹਿਲਾਂ ਪਠਾਨਕੋਟ ਆਈ ਔਰ ਉਹ ਪਠਾਨਕੋਟ ਦੇ ਵਿੱਚ ਆਈ ਹੈ ਤੇ ਉੱਥੇ ਆ ਕੇ ਉਸਨੇ ਕਿਸੇ ਤਰੀਕੇ ਦੀ ਕੋਈ ਵੀਡੀਓ ਨਹੀਂ ਬਣਾਈ ਹੈਗੀ, ਵੀਡੀਓਗ੍ਰਾਫੀ ਨਹੀਂ ਕੀਤੀ ਹੈਗੀ, ਟਰੈਵਲ ਲੌਗ ਨਹੀਂ ਬਣਾਇਆ, ਸਗੋਂ ਕਿ ਉਸ ਦੀਆਂ ਫੋਟੋਸ ਤੋਂ ਪਤਾ ਲੱਗਦਾ ਹੈ ਕਿ ਉਹ ਪਠਾਨਕੋਟ ਆਈ ਹੈ। ਔਰ ਫਿਲਹਾਲ ਕਹਿੰਦੇ ਨੇ ਕਿ ਜਿਹੜੀ ਜਾਂਚ ਏਜੰਸੀ ਹੈ, ਇੰਡੀਅਨ ਜਾਂਚ ਏਜੰਸੀ, ਇਸ ਨੂੰ ਪਠਾਨਕੋਟ ਵੀ ਲੈ ਕੇ ਆਈ ਹੈ ਔਰ ਉਹਨਾਂ ਨੂੰ ਸ਼ੱਕ ਹੈ ਕਿ ਸ਼ਾਇਦ ਇਹਦੇ ਵਿੱਚ ਕੋਈ ਕਲੂ ਜਾਂ ਕੋਈ ਕੁਝ ਹੋ ਸਕਦਾ ਹੈ ਔਰ ਪਾਕਿਸਤਾਨ ਦੇ ਲਈ ਜਸੂਸੀ ਦੇ ਸ਼ੱਕ ਦੇ ਵਿੱਚ ਫੜੀ ਗਈ ਹੈ। ਇਹ ਹਿਸਾਰ ਦੀ ਰਹਿਣ ਵਾਲੀ ਹੈ ਜੋਤੀ ਮਲਹੋਤਰਾ, ਯੂਟਿਊਬਰ ਹੈ।